ਸਤਿ ਸ਼੍ਰੀ ਅਕਾਲ, ਮੈਂ ਦੀਪ। ਅੱਜ ਆਪਾਂ ਫਿਰ ਤੋਂ ਇੱਕ ਨਵੇਂ ਟੌਪਿਕ ਦੇ ਉੱਪਰ ਗੱਲਬਾਤ ਕਰਾਂਗੇ, ਸਬਰ। ਪੇਸ਼ੈਂਸ ਲੈਵਲ ਅੱਜ ਦੇ ਇਨਸਾਨ ਦੇ ਵਿੱਚ ਬਹੁਤ ਜ਼ਿਆਦਾ ਘੱਟ ਏ। ਉਹਦੇ ਨਾਲ ਉਹ ਆਪਣਾ ਆਪਣਾ ਹੀ ਲੋਸ ਕਰ ਬੈਠਦਾ ਵਾ। ਉਹਨੂੰ ਇਹ ਨਹੀਂ ਚੀਜ਼ ਪਤਾ ਲੱਗਦੀ ਕਿ ਥੋੜ੍ਹਾ ਜਿਹਾ ਸਬਰ ਰੱਖਣ ਦੇ ਨਾਲ ਮੇਰੇ ਕਈ ਮਸਲੇ ਹੱਲ ਹੋ ਸਕਦੇ ਨੇ, ਪਰ ਉਹ ਆਪਣੇ ਗੁੱਸੇ ਦੇ ਨਾਲ, ਕਹਿ ਸਕਦੇ ਜੇ, ਆਪਣੇ ਪੇਸ਼ੈਂਸ ਲੈਵਲ ਘੱਟ ਹੋਣ ਦੇ ਕਾਰਨ ਜਾਂ ਕੰਮ ਨੂੰ ਬੜਾ ਜਲਦੀ ਜਲਦੀ ਕਰਨ ਦੇ ਕਾਰਨ ਆਪਣਾ ਹੀ ਨੁਕਸਾਨ ਕਰ ਬੈਠਦੇ ਨੇ। ਅੱਜ ਕੱਲ੍ਹ ਲੋਕ ਹਰ ਚੀਜ਼ ਤੁਰੰਤ ਚਾਹੁੰਦੇ ਨੇ, ਤੁਰੰਤ ਸਫਲਤਾ, ਤੁਰੰਤ ਇੱਜ਼ਤ, ਤੁਰੰਤ ਨਤੀਜੇ ਮਿਲਣੇ ਚਾਹੀਦੇ ਨੇ, ਪਰ ਜ਼ਿੰਦਗੀ ਕਦੇ ਵੀ ਇੱਕ ਮਿੰਟ ਵਿੱਚ ਨਹੀਂ ਬਦਲਦੀ ਹੁੰਦੀ। ਜਿਹੜਾ ਸਬਰ ਨਹੀਂ ਰੱਖਦਾ, ਉਹ ਹਰ ਛੋਟੀ ਗੱਲ 'ਤੇ ਟੁੱਟ ਜਾਂਦਾ ਹੈ। ਸਬਰ ਉਹ ਦੁਆ ਹੁੰਦੀ ਹੈ ਜਿਸ ਨਾਲ ਇਨਸਾਨ ਅੰਦਰੋਂ ਮਜ਼ਬੂਤ ਹੁੰਦਾ ਹੈ। ਜਿਹੜੇ ਲੋਕ ਚੁੱਪਚਾਪ ਮਿਹਨਤ ਕਰਦੇ ਨੇ, ਰੱਬ ਤੇ ਭਰੋਸਾ ਰੱਖਦੇ ਨੇ, ਉਹ ਹਰ ਮੋੜ 'ਤੇ ਕਾਮਯਾਬੀ ਜ਼ਰੂਰ ਉਹਨਾਂ ਨੂੰ ਮਿਲਦੀ ਮਿਲਦੀ ਹੁੰਦੀ ਹੈ। ਸਬਰ ਕਰਨਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਦੁਨੀਆ ਗੁੱਸੇ ਨਾਲ ਨਹੀਂ, ਸਬਰ ਦੇ ਨਾਲ ਚੱਲਦੀ ਹੁੰਦੀ ਹੈ। ਜਿਹੜੇ ਲੋਕ ਸਬਰ ਗਵਾ ਲੈਂਦੇ ਨੇ, ਉਹ ਅਕਸਰ ਹੀ ਦੁਨੀਆ ਦੇ ਮੌਕਿਆਂ ਦੇ ਵਿੱਚ ਗਵਾਚ ਜਾਂਦੇ ਨੇ। ਕਈ ਚੀਜ਼ਾਂ ਵੀ ਉਹ ਆਪਣੇ ਹੱਥੋਂ ਖੁਆ ਬੈਠਦੇ ਨੇ। ਯਾਦ ਰੱਖੋ ਹਮੇਸ਼ਾ, ਫਲ ਉਹਨਾਂ ਨੂੰ ਹੀ ਮਿਲਦਾ ਹੁੰਦਾ ਜੋ ਰੁੱਖ ਨੂੰ ਪਾਣੀ ਦੇ ਕੇ ਉੱਗਣ ਦਾ ਇੰਤਜ਼ਾਰ ਕਰਦੇ ਨੇ। ਜ਼ਿੰਦਗੀ ਦੀਆਂ ਜਿੱਤਾਂ ਹਮੇਸ਼ਾ ਸਮਾਂ ਤੇ ਵਕਤ ਤੁਹਾਡਾ ਜ਼ਰੂਰ ਮੰਗਦੀਆਂ ਨੇ, ਠੀਕ ਹੈ ਨਾ ਜੀ? ਅੱਜ ਦੇ ਸਮੇਂ ਵਿੱਚ ਲੋਕਾਂ ਦਾ ਸਬਰ ਇੰਨਾ ਜ਼ਿਆਦਾ ਖਤਮ ਹੋ ਚੁੱਕਿਆ ਹੈ ਕਿ ਉਹਨਾਂ ਦੀ ਦਿਮਾਗ ਦੀ ਸ਼ਾਂਤੀ ਵੀ ਨਾ ਇਸ ਤਰੀਕੇ ਨਾਲ ਗਾਇਬ ਹੋ ਚੁੱਕੀ ਕਿ ਉਹ ਆਪਣੇ ਦਿਮਾਗੀ ਲੈਵਲ ਨੂੰ ਵੀ ਸੈੱਟ ਨਹੀਂ ਕਰ ਪਾਉਂਦੇ। ਉਹਨਾਂ ਦੇ ਦਿਮਾਗ ਦੇ ਉੱਪਰ ਸਟਰੈਸ ਲੈਵਲ ਬਹੁਤ ਜ਼ਿਆਦਾ ਵਧਿਆ ਹੋਇਆ। ਅਸੀਂ ਤੁਰੰਤ ਫੁਰਤ ਦੀਆਂ ਦੁਨੀਆ ਵਿੱਚ ਰਹਿੰਦੇ ਹਾਂ। ਆਪਾਂ ਚਾਹੁੰਦੇ ਕਿ ਹੁਣੇ ਕੰਮ ਹੋਇਆ, ਹੁਣੇ ਇਹਦਾ ਨਤੀਜਾ ਮਿਲ ਜੇ। ਨਹੀਂ ਜੀ, ਥੋੜ੍ਹਾ ਸਬਰ ਰੱਖੋ। ਜਿੱਥੇ ਤੁਹਾਨੂੰ ਹਰ ਚੀਜ਼ ਦੇ ਵਿੱਚ ਥੋੜ੍ਹਾ ਜਿਹਾ ਵੱਖਰਾ ਅੰਦਾਜ਼ ਮਿਲ ਜੇ ਨਾ, ਪਰ ਤੁਹਾਨੂੰ ਉੱਥੇ ਸਬਰ ਨਹੀਂ ਮਿਲਦਾ। ਪਰ ਸੱਚ ਇਹ ਕਿ ਸਬਰ ਦੇ ਨਾਲ ਹੀ ਮਨ ਨੂੰ ਸੰਤੁਲਿਤ ਰੱਖਣਾ ਪੈਂਦਾ ਵਾ ਆਪਾਂ ਨੂੰ। ਜਿਹੜਾ ਇੰਤਜ਼ਾਰ ਕਰਨਾ ਸਿੱਖ ਲੈਂਦਾ, ਉਹ ਗੁੱਸੇ ਤੋਂ ਜ਼ਰੂਰ ਬਚ ਜਾਂਦਾ ਆਪਣੀ ਜ਼ਿੰਦਗੀ ਦੇ ਵਿੱਚ ਅਤੇ ਉਹ ਕਦੇ ਵੀ ਗਲਤ ਡਿਸੀਜ਼ਨ ਨਹੀਂ ਲੈਂਦਾ। ਠੀਕ ਹੈ, ਸਬਰ ਉਹ ਗੁਣ ਹੁੰਦਾ ਜੋ ਇਨਸਾਨ ਨੂੰ ਨਾ ਸਿਰਫ ਤਕੜਾ ਬਣਾਉਂਦਾ ਵਾ, ਸਗੋਂ ਕਾਮਯਾਬ ਵੀ ਕਰਦਾ ਵਾ। ਅੱਜ ਕੱਲ੍ਹ ਲੋਕ ਜਰਾ ਜਿਹਾ ਮੋੜ ਆਇਆ ਨਹੀਂ ਹੁੰਦਾ, ਉਸੇ ਟਾਈਮ ਡਿੱਗ ਜਾਂਦੇ ਨੇ। ਜ਼ਿੰਦਗੀ ਵਿੱਚ ਕੋਈ ਉਤਰਾਅ ਚੜ੍ਹਾਵ ਆਉਂਦੇ ਰਹਿਣੇ ਨੇ ਅਤੇ ਆਉਂਦੇ ਰਹਿਣਗੇ। ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਮਾੜੀ ਜਿਹੀ ਮੁਸੀਬਤ ਆਈ ਤਾਂ ਰੋਣ ਬਹਿ ਜਾਓ, ਠੀਕ ਹੈ ਨਾ, ਸਾਈਡ 'ਤੇ ਜਾ ਕੇ ਰੋਟੀ ਪਾਣੀ ਖਾਣਾ ਛੱਡ ਦਿਓ। ਮੈਂ ਕਈ ਭੈਣਾਂ ਵੀ ਐਵੇਂ ਦੀਆਂ ਵੇਖੀਆਂ ਨੇ ਜਿਨ੍ਹਾਂ ਨੂੰ ਕੋਈ ਟੈਨਸ਼ਨ ਵਗੈਰਾ ਜਦੋਂ ਹੁੰਦੀ ਨਾ, ਉਹ ਰੋਟੀ ਪਾਣੀ ਆਪਣਾ ਸਾਰਾ ਛੱਡ ਦਿੰਦੀ ਹੈ। ਨਹੀਂ ਜੀ, ਤੁਸੀਂ ਰੋਟੀ ਪਾਣੀ ਛੱਡਣ ਦੇ ਨਾਲ ਕੀ ਤੁਹਾਡੀ ਮਸਲਾ ਹੱਲ ਹੋ ਜਾਏਗਾ? ਨਹੀਂ ਹੋ ਸਕਦਾ। ਉਸ ਮਸਲੇ ਦਾ ਹੱਲ ਲੱਭਣ ਦੀ ਕੋਸ਼ਿਸ਼ ਕਰੋ, ਕਿਉਂਕਿ ਵਕਤ ਇੱਕ ਬੜੀ ਵੱਡੀ ਦਵਾਈ ਹੁੰਦੀ ਹੈ। ਜਿਹਦਾ ਕੋਈ ਇਲਾਜ ਨਾ ਹੋਵੇ, ਉਹਦਾ ਇਲਾਜ ਵਕਤ ਕਰਦਾ ਵਾ। ਜਿਸ ਇਨਸਾਨ ਨੂੰ ਤੁਸੀਂ ਨਹੀਂ ਬਦਲ ਸਕਦੇ ਜਾਂ ਜਿਸ ਇਨਸਾਨ ਤੋਂ ਤੁਸੀਂ ਥੱਕ ਚੁੱਕੇ ਹੋ, ਜਿਸ ਇਨਸਾਨ ਦੇ ਤੁਸੀਂ ਅੱਗੇ ਨਹੀਂ ਬੋਲ ਸਕਦੇ, ਤਾਂ ਤੁਸੀਂ ਉਸ ਨੂੰ ਥੋੜ੍ਹੇ ਟਾਈਮ ਲਈ ਵਕਤ 'ਤੇ ਛੱਡ ਦਿਓ। ਵੇਖਿਓ, ਐਵੇਂ ਦਾ ਜ਼ਿੰਦਗੀ ਦੇ ਵਿੱਚ ਵਕਤ ਜ਼ਰੂਰ ਆਏਗਾ ਜਿਸ ਦਿਨ ਉਹਨੂੰ ਬਦਲਣ ਲਈ ਮਜਬੂਰ ਹੋਣਾ ਪਏਗਾ।
ਠੀਕ ਹੈ ਨਾ? ਕਹਿੰਦੇ ਅੱਜ ਕੱਲ੍ਹ ਲੋਕ ਕਹਿੰਦੇ ਨੇ ਵੀ ਥੋੜ੍ਹਾ ਜਿਹਾ ਮੁਸੀਬਤ ਆਉਂਦੀ ਨਹੀਂ ਤੇ ਡਿੱਗ ਜਾਂਦੇ ਨੇ ਤੇ ਰੋਣ ਲੱਗ ਜਾਂਦੇ ਨੇ, ਕਿਉਂਕਿ ਐਵੇਂ ਨਹੀਂ ਕਰਨਾ ਚਾਹੀਦਾ। ਜ਼ਿੰਦਗੀ ਹੈ, ਜ਼ਿੰਦਗੀ ਵਿੱਚ ਸਭ ਕੁਛ ਆਉਣਾ ਹੀ ਆਉਣਾ ਵਾ। ਸਬਰ ਤੇ ਉਹ ਗੁਣ ਹੁੰਦਾ ਵਾ ਜਿਹੜਾ ਇਨਸਾਨ ਨੂੰ ਬੜਾ ਤੇਜ਼ ਔਰ ਤਗੜਾ ਬਣਾ ਸਕਦਾ ਵਾ। ਅੱਜ ਕੱਲ੍ਹ ਲੋਕਾਂ ਨੂੰ ਫੋਰਵਰਡ ਜ਼ਿੰਦਗੀ ਚਾਹੀਦੀ, ਤੁਹਾਨੂੰ ਪਤਾ ਅੱਜ ਕੱਲ੍ਹ ਨਾ ਲੋਕ ਚਾਹੁੰਦੇ ਨੇ ਸਾਨੂੰ ਫੋਰਵਰਡ ਜ਼ਿੰਦਗੀ ਮਿਲ ਜੇ, ਇਸ ਲਈ ਸਬਰ ਗਾਇਬ ਹੋ ਗਿਆ ਲੋਕਾਂ ਦੇ ਵਿੱਚੋਂ। ਉਹ ਪਲਕ ਝਪਕਦੇ ਹੀ ਸਭ ਕੁਝ ਪਾ ਲੈਣਾ ਚਾਹੁੰਦੇ ਨੇ, ਪਰ ਸਬਰ ਕਰਨ ਵਾਲੇ ਜਾਣਦੇ ਨੇ ਕਿ ਹੌਲੀ ਜਿਹੇ ਕਦਮ ਵੀ ਮੰਜ਼ਿਲ ਨੂੰ ਨੇੜੇ ਲੈ ਜਾਂਦੇ ਨੇ। ਸਬਰ ਤੁਹਾਨੂੰ ਟੁੱਟਣ ਤੋਂ ਬਚਾਉਂਦਾ ਹੈ, ਗਲਤ ਫੈਸਲਿਆਂ ਤੋਂ ਦੂਰ ਰੱਖਦਾ ਹੈ, ਤੁਹਾਡੇ ਰਸਤੇ ਨੂੰ ਸੁੰਦਰ ਬਣਾਉਂਦਾ ਵਾ। ਜਿਹੜਾ ਸਬਰ ਕਰਦਾ, ਉਹ ਕਦੇ ਵੀ ਹਾਰਦਾ ਨਹੀਂ। ਤੁਸੀਂ ਇੱਕ ਚੀਜ਼ ਹੋਰ ਨੋਟਿਸ ਕਰਿਓ, ਜਿਹੜਾ ਇਨਸਾਨ ਸਬਰ ਕਰਕੇ ਆਪਣੀ ਹੌਲੀ ਹੌਲੀ ਮਿਹਨਤ ਕਰਕੇ ਆਪਣੀ ਮੰਜ਼ਿਲ 'ਤੇ ਪਹੁੰਚਦਾ ਨਾ, ਉਹ ਇਨਸਾਨ ਕਦੇ ਵੀ ਜ਼ਿੰਦਗੀ ਦੇ ਵਿੱਚ ਨਾ ਅਨਸਕਸੈਸਫੁਲ ਨਹੀਂ ਹੋ ਸਕਦਾ, ਕਿਉਂਕਿ ਉਹਨੇ ਹਰ ਡਿਸੀਜ਼ਨ ਬੜਾ ਸੋਚ ਸੋਚ ਕੇ ਲੈਣਾ ਹੁੰਦਾ ਵਾ, ਕੱਲੀ ਕੱਲੀ ਚੀਜ਼ ਨੂੰ, ਡਿਸੀਜ਼ਨ ਨੂੰ ਸੋਚਣਾ ਹੁੰਦਾ ਵਾ। ਜੋ ਫੈਸਲਾ ਕਰਨਾ ਉਹਨੇ, ਉਹਦੇ ਤੇ ਇੱਕ ਵਾਰੀ ਦੁਬਾਰਾ ਪੱਖ ਜ਼ਰੂਰ ਵਿਚਾਰਨਾ ਹੁੰਦਾ। ਉਹ ਇਨਸਾਨ ਦਾ ਸਬਰ ਕਿਸੇ ਨਾ ਕਿਸੇ ਕੰਮ ਤੇ ਉਹਨੂੰ ਲੈ ਕੇ ਜਾਂਦਾ ਵਾ ਤੇ ਜਦੋਂ ਉਹਨੂੰ ਉਹਦੀ ਮੰਜ਼ਿਲ ਪ੍ਰਾਪਤ ਹੁੰਦੀ ਹੈ ਤਾਂ ਉਹ ਇੰਨਾ ਜ਼ਿਆਦਾ ਖੁਸ਼ ਹੁੰਦਾ ਵਾ ਕਿ ਉਹਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੁੰਦਾ। ਮੈਂ ਕੁਛ ਪੁਆਇੰਟ ਨੋਟ ਕੀਤੇ ਨੇ ਜੋ ਸਬਰ ਦਾ ਨਹੀਂ ਹੁੰਦਾ ਜਿਨ੍ਹਾਂ ਤੋਂ, ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਪੇਸ਼ੈਂਸ ਲੈਵਲ ਬਹੁਤ ਘੱਟ ਹੁੰਦਾ ਵਾ। ਉਹ ਇਨਸਾਨ ਪੇਸ਼ੈਂਸ ਲੈਵਲ ਦੇ ਲਾਗੇ ਬੰਨੇ ਵੀ ਨਹੀਂ ਹੁੰਦੇ। ਤੁਹਾਨੂੰ ਪਤਾ ਪਿੱਛੇ ਜਿਹੇ ਇੱਕ ਨਿਊਜ਼ ਆਈ ਸੀ, ਜਦੋਂ ਇੱਕ ਫਾਦਰ ਸੀਗਾ, ਉਹ ਬਾਹਰ ਗੇਟ ਤੋਂ ਬਾਹਰ ਹਾਰਨ ਮਾਰ ਰਹੇ ਸੀਗੇ। ਇਹ ਮੈਂ ਪਤਾ ਨਹੀਂ ਸੁਣੀ ਸੀ ਕਿਤੇ, ਪਤਾ ਨਹੀਂ ਮੈਨੂੰ ਕਿਸੇ ਨੇ ਸੁਣਾਈ ਸੀ, ਇਹ ਮੇਰੇ ਹੁਣ ਮਾਈਂਡ 'ਚ ਨਹੀਂ ਆਉਣ ਡਿਆ। ਉਹਨਾਂ ਨੇ ਦੱਸਿਆ ਸੀਗਾ, ਕਹਿੰਦੇ ਵੀ ਉਹ ਫਾਦਰ ਸੀਗੇ, ਉਹ ਆਪਣੀ ਡਿਊਟੀ ਤੇ ਆਉਂਦੇ, ਉਹ ਬਾਹਰ ਗੇਟ ਤੋਂ ਬਾਹਰ ਸੀਗੇ ਤੇ ਉਹ ਹਾਰਨ ਹੀ ਮਾਰੀ ਜਾ ਰਹੇ ਨੇ, ਮੋਟਰਸਾਈਕਲ ਤੇ ਹਾਰਨ ਮਾਰੀ ਜਾ ਰਹੇ ਨੇ ਵੀ ਗੇਟ ਖੋਲ੍ਹੋ। ਤੇ ਉਹਨਾਂ ਦੀ ਵਾਈਫ ਗੇਟ ਖੋਲ੍ਹਣ ਵਾਸਤੇ ਆਉਣ ਵੀ ਡਈ, ਬਟ ਉਹ ਫਿਰ ਹਾਰਨ ਮਾਰੀ ਜਾ ਰਹੇ ਨੇ। ਇੰਨੇ ਦੇ ਵਿੱਚ ਕੀ ਹੁੰਦਾ, ਉਹਨਾਂ ਦਾ ਇੱਕ ਛੋਟਾ ਜਿਹਾ ਉਹਨਾਂ ਦਾ ਬੇਟਾ ਹੁੰਦਾ ਵਾ, ਉਹ ਨਾ ਚਾਅ ਦੇ ਨਾਲ ਕਿ ਪਾਪਾ ਆ ਗਏ, ਪਾਪਾ ਆ ਗਏ, ਦਰਵਾਜ਼ਾ ਖੋਲ੍ਹਣ ਜਾਂਦਾ ਵਾ। ਕੀ ਹੁੰਦਾ ਵਾ, ਉਹ ਜਦੋਂ 5 ਮਿੰਟ ਵਾਸਤੇ ਦਰਵਾਜ਼ਾ ਨਹੀਂ ਖੋਲ੍ਹਦਾ ਤੇ ਉਹ ਕੀ ਕਰਦੇ ਨੇ, ਮੋਟਰਸਾਈਕਲ ਨੂੰ ਦਰਵਾਜ਼ੇ ਦੇ ਨਾਲ ਮਾਰਦੇ ਨੇ। ਤੇ ਇਹਨਾਂ ਨੇ ਇਹ ਨਹੀਂ ਸੋਚਿਆ ਹੁੰਦਾ ਕਿ ਪਿੱਛੇ ਕੋਈ ਦਰਵਾਜ਼ਾ ਖੋਲ੍ਹਣ ਦੇ ਪਿੱਛੇ ਉਹਨਾਂ ਦੀ ਬੇਟਾ ਵੀ ਹੋ ਸਕਦਾ। ਉਹ ਬੇਟਾ ਬੜੀ ਬੁਰੀ ਤਰ੍ਹਾਂ ਪਿੱਛੇ ਹੋ ਕੇ ਦੋ ਕਦਮਾਂ ਤੇ ਜਾ ਕੇ ਦੂਰ ਡਿੱਗਦਾ ਵਾ, ਜਦੋਂ ਇੱਕਦਮ ਦਰਵਾਜ਼ਾ ਖੁੱਲ੍ਹ ਜਾਂਦਾ ਵਾ, ਕਿਉਂਕਿ ਉਹ ਬੱਚਾ ਦਰਵਾਜ਼ਾ ਖੋਲ੍ਹਣ ਜਾ ਰਿਹਾ ਹੁੰਦਾ। ਇਸ ਦੇ ਨਾਲ ਉਹ ਬੱਚੇ ਦੀ ਚਲੋ ਜਾਨ ਉਸ ਟਾਈਮ ਤੇ ਬਚ ਜਾਂਦੀ ਹੈ, ਪਰ ਇਹਦੇ ਤੋਂ ਇੱਕ ਸਬਕ ਲੈਣਾ ਚਾਹੀਦਾ ਆਪਾਂ ਨੂੰ ਕਿ ਥੋੜ੍ਹਾ ਪੇਸ਼ੈਂਸ ਲੈਵਲ ਰੱਖੋ। ਅਗਰ ਤੁਸੀਂ ਹਾਰਨ ਮਾਰ ਰਹੇ ਹੋ ਤਾਂ ਤੁਹਾਨੂੰ ਦਰਵਾਜ਼ਾ ਖੁੱਲ੍ਹਾ ਮਿਲੇਗਾ ਹੀ, 2 ਮਿੰਟ ਰੁਕ ਜਾਓ। ਕਈ ਵਾਰ ਅਗਲਾ ਕੋਈ ਕੰਮ ਦੇ ਵਿੱਚ ਵੀ ਬਿਜ਼ੀ ਹੋ ਸਕਦਾ ਵਾ, ਕਈ ਵਾਰ ਅਗਲਾ ਆਉਣ ਵੀ ਡਿਆ ਹੁੰਦਾ ਤੇ ਤੁਸੀਂ ਹਾਰਨ ਮਾਰੀ ਜਾਂਦੇ ਹੋ, ਮਾਰੀ ਜਾਂਦੇ ਹੋ, ਤੇ ਇਹਦੇ ਨਾਲ ਉਸ ਬੱਚੇ ਦਾ ਕਿੰਨਾ ਨੁਕਸਾਨ ਹੋਇਆ ਸੀ। ਉਹ ਸਦਾ ਵਾਸਤੇ ਉਸ ਬੱਚੇ ਦੀ ਜਾਨ ਵੀ ਜਾ ਸਕਦੀ ਸੀ ਇੱਕ ਛੋਟੀ ਜਿਹੀ ਲਾਪਰਵਾਹੀ ਦੇ ਕਾਰਨ। ਇਹਨੂੰ ਸਬਰ ਦਾ ਸਭ ਤੋਂ ਵੱਡਾ ਕਹਿੰਦੇ ਨੇ ਕਿ ਪੇਸ਼ੈਂਸ ਲੈਵਲ ਘੱਟ ਹੁੰਦਾ ਵਾ। ਤੁਸੀਂ ਅਕਸਰ ਆਪਾਂ ਇਹ ਵੀ ਵੇਖਾਂਗੇ, ਜਦੋਂ ਆਪਾਂ ਕਿਤੇ ਨਾ, ਮਤਲਬ ਜਦੋਂ ਕਿਸੇ ਨੇ ਆਪਾਂ ਨੂੰ ਕੋਈ ਥੋੜ੍ਹੀ ਜਿਹੀ ਗੱਲ ਕਹਿ ਤੀ, ਮੰਨ ਲਓ ਕਿਸੇ ਉਹ ਇਨਸਾਨ ਨੇ ਜਿਹਦੇ ਤੋਂ ਆਪਾਂ ਨਫ਼ਰਤ ਕਰਦੇ ਹਾਂ ਜਾਂ ਜਿਹੜਾ ਬਹੁਤ ਜ਼ਿਆਦਾ ਬੋਲਦਾ, ਆਪਾਂ ਨੂੰ ਚੰਗਾ ਨਹੀਂ ਲੱਗਦਾ, ਅਗਰ ਉਹ ਕੋਈ ਵੀ ਗੱਲ ਆਪਾਂ ਨੂੰ ਮਾੜੀ ਜਿਹੀ ਕਹਿ ਦੇਗਾ ਤਾਂ ਆਪਾਂ ਉਸੇ ਟਾਈਮ ਫਟਕ ਦੇਣੀ ਉਹਨੂੰ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਆਪਾਂ 1 ਮਿੰਟ ਲਈ ਵੀ ਨਹੀਂ ਸੋਚਾਂਗੇ ਕਿ ਇਹ ਗੱਲ ਮੇਰੇ ਲਈ ਸਹੀ ਹੈ ਜਾਂ ਨਹੀਂ ਸਹੀ। ਉਹਦਾ ਕੰਮ ਹੈ ਬੋਲਣਾ, ਉਹਨੂੰ ਬੋਲ ਲੈਣ ਦਿਓ। ਜੇ ਤੁਸੀਂ ਉੱਥੇ 2 ਮਿੰਟ ਵਾਸਤੇ ਚੁੱਪ ਹੋ ਜਾਓਗੇ, ਕੀ ਪਤਾ ਤੁਹਾਡੀ ਕੋਈ ਰਿਸ਼ਤਾ ਬਚ ਜੇ, ਕੀ ਪਤਾ ਤੁਸੀਂ ਉੱਥੇ ਬੁਰੇ ਬਣਨ ਤੋਂ ਬਚ ਜਾਓ।
2 ਮਿੰਟ ਦਾ ਪੇਸ਼ੈਂਸ ਲੈਵਲ ਰੱਖ ਲਓ, ਰੱਖਣ ਦੇ ਨਾਲ ਹੋ ਕੀ ਜਾਣਾ ਵਾ? ਕੋਈ ਨਾ ਕੋਈ ਤੁਹਾਡੀ ਚੀਜ਼ ਤੁਹਾਨੂੰ ਪੋਜ਼ੀਟਿਵ ਹੀ ਮਿਲੇਗੀ ਚੁੱਪ ਰਹਿਣ ਦੇ ਨਾਲ। ਮੈਂ ਇਹ ਨਹੀਂ ਆਂਹਦੀ ਕਿ ਤੁਸੀਂ ਗਲਤ ਥਾਂ 'ਤੇ ਵੀ ਚੁੱਪ ਰਹੋ, ਗਲਤ ਥਾਂ 'ਤੇ ਜ਼ਰੂਰ ਬੋਲੋ, ਆਪਣੇ ਹੱਕ ਲਈ ਬੋਲੋ, ਪਰ ਜਿੱਥੇ ਤੁਹਾਨੂੰ ਲੱਗਦਾ ਕਿ ਤੁਹਾਡੇ ਚੁੱਪ ਰਹਿਣ ਦੇ ਨਾਲ ਮਸਲਾ ਹੱਲ ਹੋ ਸਕਦਾ ਵਾ, ਤੁਸੀਂ ਉੱਥੇ ਬੁਰੇ ਨਾ ਬਣੋ, ਨਾ ਬੋਲੋ, ਠੀਕ ਹੈ ਨਾ? ਉੱਥੇ ਆਪਣਾ ਪੇਸ਼ੈਂਸ ਲੈਵਲ ਨਾ ਖੋਵੋ, ਕਿਉਂਕਿ ਤੁਸੀਂ ਐਵੇਂ ਆਪਣਾ ਬਹੁਤ ਹੀ ਵੱਡਾ ਨੁਕਸਾਨ ਕਰ ਸਕਦੇ। ਜਿਵੇਂ ਦੂਜਾ ਪੁਆਇੰਟ ਨੋਟ ਕੀਤਾ ਹੋਇਆ ਨਾ, ਆਪਣਾ ਬਹੁਤ ਵੱਡਾ ਤੁਸੀਂ ਆਪ ਹੀ ਨੁਕਸਾਨ ਕਰ ਲੈਂਦੇ ਹੋ। ਫਿਰ ਆਪਾਂ ਕਹਿੰਦੇ ਕਿ ਐਵੇਂ ਕਿਉਂ ਹੋ ਗਿਆ, ਐਵੇਂ ਕਿਉਂ ਹੋ ਗਿਆ। ਵੇਖੋ ਜੀ, ਕਰਮਾਂ ਦੇ ਹਿਸਾਬ ਨਾਲ ਸਭ ਕੁਛ ਹੁੰਦਾ ਵਾ। ਕਰਮਾਂ ਨੇ ਆਪਣੀ ਜਗ੍ਹਾ ਹੋਣਾ, ਪਰ ਕਰਮ ਬਣਾਉਣੇ ਵੀ ਆਪਾਂ ਆਪਣੀ ਜਗ੍ਹਾ ਦੇ ਹੁੰਦੇ ਨੇ। ਅਗਰ ਆਪਾਂ ਬਿਨਾਂ ਵਜ੍ਹਾ ਤੋਂ ਬੋਲੀ ਜਾਵਾਂਗੇ, ਫਟਕ ਦੇਣੀ ਕਿਸੇ ਨੂੰ ਜਵਾਬ ਦੇਈ ਜਾਵਾਂਗੇ, ਤੁਸੀਂ ਨਾ ਦਿਓ, ਅਗਲਾ ਤੁਹਾਡੇ ਬਾਰੇ ਜੋ ਸੋਚਦਾ ਉਹਨੂੰ ਸੋਚ ਲੈਣ ਦਿਓ। ਉਹ ਉਹਦੀ ਸੋਚ ਏ ਕਿ ਤੁਸੀਂ ਉਹਦੇ ਸੋਚਣ ਦੇ ਨਾਲ ਉਹ ਚੀਜ਼ ਬਣ ਜਾਣਾ, ਨਹੀਂ ਨਾ ਬਣ ਜਾਣਾ, ਫਿਰ ਤੁਹਾਨੂੰ ਉਸ ਚੀਜ਼ ਨਾਲ ਫਰਕ ਹੀ ਨਹੀਂ ਪੈਣਾ ਚਾਹੀਦਾ। ਹਾਂਜੀ, ਇੱਕ ਵੇਖੋ, ਜਦੋਂ ਆਪਾਂ ਹੁਣ ਸੜਕ ਵਗੈਰਾ 'ਤੇ ਜਾਂਦੇ ਹਾਂ, ਹੈ ਨਾ, ਜਦੋਂ ਆਪਣਾ ਟਰੈਫਿਕ ਲਾਈਟਸ ਹੁੰਦੀਆਂ ਨੇ ਜਿਹੜੀਆਂ ਰੈੱਡ ਲਾਈਟ, ਗ੍ਰੀਨ ਲਾਈਟ ਵਾਲੀ, ਉਹ ਜਦੋਂ ਹੁੰਦੀਆਂ ਨੇ, ਵੇਖੋ, ਉਸ ਟਾਈਮ ਲੋਕਾਂ ਨੂੰ, ਕਈਆਂ ਨੂੰ ਕਿਹਾ ਜਾਂਦਾ ਨਾ ਕਿ ਇਸ ਜਗ੍ਹਾ 'ਤੇ ਤੁਸੀਂ ਰੁਕਣਾ ਵਾ, ਇਸ ਟਾਈਮ ਤੁਸੀਂ ਤੁਰਨਾ ਵਾ, ਇਸ ਟਾਈਮ 'ਤੇ ਤੁਸੀਂ ਥੋੜ੍ਹੀ ਵੇਟ ਕਰਨੀ, ਕਿਹਾ ਜਾਂਦਾ ਨਾ। ਉਹ ਲਾਈਟਸ ਆਪਾਂ ਨੂੰ ਇਸ਼ਾਰਾ ਕਰਦੀਆਂ। ਪਰ ਅੱਜ ਕੱਲ੍ਹ ਤੁਸੀਂ ਵੇਖਿਆ, ਕਈ ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਜਾਂ ਕਈ ਲੋਕ, ਅੱਜ ਕੱਲ੍ਹ ਸਿਆਣੇ ਬਿਆਣੇ ਵੀ ਆਪਾਂ ਕਹਿ ਸਕਦੇ ਹਾਂ, ਬਜ਼ੁਰਗ ਬੰਦੇ ਵੀ, ਉਹ ਕੀ ਕਰਨਗੇ, ਉਹਨੂੰ ਕ੍ਰੋਸ ਕਰਨ ਦੀ ਕੋਸ਼ਿਸ਼ ਕਰਨਗੇ ਤੇ ਉਹਨਾਂ 'ਚ ਪੇਸ਼ੈਂਸ ਲੈਵਲ ਹੀ ਨਹੀਂ ਹੈ। ਅਗਰ ਤੁਹਾਨੂੰ ਦੂਸਰੀ ਲਾਈਟ ਨਹੀਂ ਹੋ, ਤੁਹਾਨੂੰ ਤੁਰਨ ਦਾ ਇਸ਼ਾਰਾ ਉੱਥੋਂ ਨਹੀਂ ਦਿੱਤਾ ਗਿਆ, ਤਾਂ ਤੁਸੀਂ 2 ਮਿੰਟ ਵੇਟ ਕਰ ਲਓ। ਇਹਦੇ ਨਾਲ ਕੀ ਹੁੰਦਾ, ਉਸ ਨੂੰ ਕ੍ਰੋਸ ਕਰਨ ਦੀ ਕੋਸ਼ਿਸ਼ ਕਰਨਗੇ, ਭਾਵੇਂ ਉਹਨਾਂ ਨੇ ਘਰੇ ਜਾ ਕੇ ਕੁਛ ਵੀ ਨਹੀਂ ਕਰਨਾ, ਉਹਨਾਂ ਨੂੰ ਘਰੇ ਕੋਈ ਕੰਮ ਨਹੀਂ ਹੈ, ਵਿਹਲੇ ਹੁੰਦੇ ਨੇ, ਕੋਈ ਕੰਮ ਨਹੀਂ ਹੁੰਦਾ, ਪਰ ਫਿਰ ਵੀ ਉਹ ਹਾਰਨ 'ਤੇ ਹਾਰਨ ਮਾਰ ਕੇ ਜਿਹੜੇ ਦੂਜੇ ਨੇ ਉੱਥੇ ਉਹਨਾਂ ਨੂੰ ਡਿਸਟਰਬ ਕਰਨਗੇ, ਉਹਨਾਂ ਨੂੰ ਵੀ ਤੇਜ਼ੀ, ਉਹ ਖੁਦ ਤਾਂ ਤੇਜ਼ੀ ਕਰਦੇ ਨੇ ਅੱਗੇ ਜਾਣ ਲਈ, ਤੇ ਉਹ ਦੂਜੇ ਨੂੰ ਵੀ ਮਜਬੂਰ ਕਰਦੇ ਨੇ ਕਿ ਉਹ ਹਾਰਨ ਮਾਰ ਮਾਰ ਕੇ ਕਿ ਉਹ ਵੀ ਆਪਣੀ ਬਾਈਕ ਜਾਂ ਮੋਟਰਸਾਈਕਲ, ਜੋ ਵੀ ਉਹਨਾਂ ਦੇ ਕੋਲ ਸਾਧਨ ਹੈ, ਉਹਨੂੰ ਅੱਗੇ ਕਰੇ। ਮਤਲਬ ਕਿ ਪੇਸ਼ੈਂਸ ਲੈਵਲ ਹੀ ਖਤਮ ਹੋ ਗਿਆ। ਇਹਦੇ ਨਾਲ ਕੋਈ ਐਕਸੀਡੈਂਟ ਦਾ ਵੀ ਖਤਰਾ ਹੋ ਸਕਦਾ, ਜਿੰਨੀ ਤੇਜ਼ੀ ਦੇ ਨਾਲ ਉਹ ਅਗਲੇ ਲੰਘਦੇ ਨੇ ਉਸ ਜਗ੍ਹਾ ਦੇ ਉੱਪਰ। ਥੋੜ੍ਹਾ ਪੇਸ਼ੈਂਸ ਲੈਵਲ ਰੱਖ ਲਓ। ਪੇਸ਼ੈਂਸ ਲੈਵਲ ਰੱਖਣ ਨਾਲ ਕਿਸੇ ਦਾ ਕੋਈ ਨੁਕਸਾਨ ਨਹੀਂ ਹੁੰਦਾ। ਉਹ ਬਿਨਾਂ ਗੱਲੋਂ ਕਾਹਲੀ ਕਰਦੇ ਰਹਿੰਦੇ ਨੇ। ਨੰਬਰ 4 ਮੈਂ ਲਿਖਿਆ, ਜਿਵੇਂ ਗੁੱਸੇ ਦਾ ਸ਼ਿਕਾਰ ਬਹੁਤ ਹੁੰਦੇ ਨੇ। ਇਹੋ ਜਿਹੇ ਲੋਕਾਂ ਨੂੰ ਗੁੱਸਾ ਬਹੁਤ ਜਲਦੀ ਆਉਂਦਾ ਵਾ, ਉਹ ਆਪਣੇ 'ਤੇ ਨਿੱਕੀ ਜਿਹੀ ਗੱਲ ਵੀ ਝੱਲ ਨਹੀਂ ਸਕਦੇ ਹੁੰਦੇ। ਇਸ ਲਈ ਸਬਰ ਨੂੰ ਆਪਣੀ ਲਾਈਫ ਦੇ ਵਿੱਚ ਜ਼ਰੂਰ ਇਨਸਰਟ ਕਰੋ, ਕਿਉਂਕਿ ਇਹਦੇ ਤੋਂ ਬਿਨਾਂ ਆਪਣੀ ਲਾਈਫ ਬਹੁਤ ਹੀ ਜ਼ਿਆਦਾ ਔਖੀ ਹੈ ਅਤੇ ਆਪਾਂ ਕਈ ਰਿਸ਼ਤਿਆਂ ਨੂੰ ਗਵਾ ਬੈਠਦੇ ਹਾਂ ਇਸੇ ਸਬਰ ਨਾ ਹੋਣ ਦੇ ਕਾਰਨ। ਠੀਕ ਹੈ ਜੀ, ਤੁਹਾਨੂੰ ਇਹ ਵਿਚਾਰ ਕਿਵੇਂ ਦੇ ਲੱਗੇ? ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਔਰ ਲਾਈਕ ਕਰ ਲਿਓ, ਤਾਂ ਪਲੀਜ਼ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ। ਧੰਨਵਾਦ।